ਕੋਈ ਵੀ ਕੀਮਤੀ ਚੀਜ਼ ਉਹ ਸੌਖੀ ਨਹੀਂ ਬਣਦੀ। ਜੇ ਸੰਸਾਰ ਤੇ ਹੀਰੇ ਬੜੇ ਕੀਮਤੀ ਨੇ ਨਾ, ਤਾਂ ਜਿਹੜੇ ਬੱਚੇ ਦਸਵੀਂ ਕਲਾਸ ਵੀ ਪੜ੍ਹੇ ਆ ਉਹਨਾਂ ਨੂੰ ਪਤਾ ਕਿ ਆਹੀ ਪੇੜ ਤੇ ਇਹੀ ਦਰਖਤ ਕਰੋੜਾਂ ਸਾਲਾਂ ਤੋਂ ਧਰਤੀ ਦੇ ਥੱਲੇ ਕਿੰਨਾ ਹੀ ਭਾਰ ਝੱਲ ਕੇ ਬੈਠੇ ਐ, ਦਬੇ ਹੋਏ ਨੇ। ਤੇ ਉਸ ਤੋਂ ਬਾਅਦ ਜਿਹੜੀਆਂ ਉਹਨਾਂ ਤੇ ਜੈਵਿਕ ਤੇ ਰਸਾਇਣਿਕ ਕਿਰਿਆਵਾਂ ਹੋਈਆਂ, ਤਾਂ ਜਾ ਕੇ ਉਹ ਕੋਲਾ ਬਣੇ ਤੇ ਕੋਲੇ ਦੇ ਅੰਦਰ ਹੀਰੇ ਦੇ ਰੂਪ ਦੇ ਵਿੱਚ ਸਮਾਹਿਤ ਹੋਏ। ਹਜੇ ਵੀ ਕਹਾਣੀ ਮੁੱਕੀ ਥੋੜ੍ਹੀ ਹੈ। ਉਸ ਤੋਂ ਬਾਅਦ ਉਸ ਕੋਲੇ ਦੀ ਖੋਜ ਹੁੰਦੀ ਹੈ, ਖਾਨਾਂ ਦੇ ਵਿੱਚੋਂ ਜਾ ਕੇ ਉਹ ਕੋਲਾ ਕੱਢਿਆ ਜਾਂਦਾ ਹੈ। ਬਹੁਤ ਵੱਡਿਆਂ ਕੋਲੇ ਦੀਆਂ ਢੇਰਾਂ ਦੇ ਵਿੱਚੋਂ ਕਿਸੇ ਕਿਸੇ ਕੋਲੇ 'ਚ ਹੀਰਾ ਲੱਭਣਾ ਹੈ। ਉਸ ਸਾਰਿਆਂ ਹੀਰਿਆਂ ਦੇ ਵਿੱਚੋਂ ਵੀ ਕੋਈ ਵਿਰਲਾ ਹੀਰਾ ਜਿਹੜਾ ਸ਼ੁੱਧ ਤੇ ਸਾਫ਼ ਹੋਏਗਾ, ਬਾਕੀ ਦਾਗੀ ਹੁੰਦੇ ਨੇ। ਤੇ ਉਸ ਤੋਂ ਬਾਅਦ ਉਹਨੂੰ ਕੱਟ-ਕੱਟ ਕੇ, ਉਹਨੂੰ ਰਗੜ ਰਗੜ ਕੇ, ਕੱਟ-ਕੱਟ ਕੇ, ਰਗੜ ਰਗੜ ਕੇ, ਪਾਲਿਸ਼ ਕਰ ਕਰਕੇ ਤਾਂ ਜਾ ਕੇ ਉਹਨੂੰ ਇੱਕ ਚਮਕਦਾਰ ਕੀਮਤੀ ਨਗੀਨੇ ਅਤੇ ਗਹਿਣੇ ਦੇ ਰੂਪ ਦੇ ਵਿੱਚ ਘੜਿਆ ਜਾਂਦਾ ਹੈ।